ਉਮੀਦਵਾਰ ਦੇਖੋ ਜਿਹੜੇ ਕਹਿੰਦੇ ਜੀ ਅਸੀਂ ਸਾਦੇ ਜਿਹੇ ਬੰਦੇ ਚੱਕਦੇ ਹਾਂ। ਇੱਕ ਦਿਨ ਬੋਲ ਰਿਹਾ ਸੀ ਇੱਥੇ ਭਗਵੰਤ ਮਾਨ ਚੱਬੇਵਾਲ 'ਚ, ਮੈਨੂੰ ਲੱਗਦਾ ਪੈਗ ਲੱਗਾ ਲੱਗਦਾ ਸੀਗਾ, ਭੁੱਲ ਗਿਆ ਮੈਂ ਕਿੱਥੇ ਬੋਲ ਰਿਹਾ ਵਾਂ। ਕਹਿੰਦਾ ਇੱਕੋ ਹੀ ਪਾਰਟੀ ਆ ਸਾਡੇ ਦੇਸ਼ ਵਿੱਚ ਜਿਹੜੀ ਤੁਹਾਡੇ ਵਰਗੇ ਸਾਦੇ ਜਿਹੇ ਬੰਦਿਆਂ ਨੂੰ ਟਿਕਟਾਂ ਦਿੰਦੀ ਹੈ। ਤੇ ਚੱਬੇਵਾਲ ਤੋਂ ਕਿਹਨੂੰ ਟਿਕਟ ਦਿੱਤੀ ਆ? ਪਹਿਲੀ ਗੱਲ ਕਿ ਰਾਜਕੁਮਾਰ ਚੱਬੇਵਾਲ ਕਾਂਗਰਸ ਦਾ ਭਗੌੜਾ ਨੰਬਰ 1, ਤੇ ਅੱਗੇ ਟਿਕਟ ਕਿਹਨੂੰ ਦਿੱਤੀ ਉਹਦੇ? ਉਹਦੇ ਪੁੱਤਰ ਇਸ਼ਾਨ, ਕੀ ਪਤਾ ਨਹੀਂ ਉਹਦਾ ਨਾਮ ਹੈ, ਚੱਬੇਵਾਲ। ਹੋ ਗਈ ਭਾਈ ਭਤੀਜਵਾਦ ਵਾਲੀ ਪਾਰਟੀ ਬਣ ਗਈ ਹੈ। ਅੱਗੇ ਬਰਨਾਲੇ ਚੱਲ ਜਾਓ ਤੁਸੀਂ, ਬਰਨਾਲੇ ਦਾ ਉਮੀਦਵਾਰ ਉਤਾਰਿਆ ਹਰਿੰਦਰ ਧਾਲੀਵਾਲ, ਉਹ ਮੀਤ ਹੇਅਰ ਦੀ ਸੀਟ ਖਾਲੀ ਕੀਤੀ ਆ, ਉਹਦੇ ਮਾਸੀ ਦਾ ਮੁੰਡਾ ਵਾ। ਅੱਛਾ, ਗਿੱਦੜਬਾਹੇ ਚੱਲ ਜਾਓਗੇ ਤੁਸੀਂ, ਉੱਥੇ ਕੌਣ ਆ? ਉੱਥੇ ਅਕਾਲੀ ਦਲ ਦਾ ਸੁਖਬੀਰ ਬਾਦਲ ਦਾ ਭਗੌੜਾ ਡਿੰਪੀ ਢਿੱਲੋਂ ਉਮੀਦਵਾਰ ਹੈ। ਵੈਸੇ ਵੀ ਤੁਸੀਂ ਇਹਨਾਂ ਤੇ ਨਿਗਾਹ ਮਾਰੋ, ਜਿਹੜੇ ਆਲੇ ਦੁਆਲੇ ਆ ਇੱਥੇ ਤੁਹਾਡੇ ਮਾਝੇ 'ਚ ਫਿਰਦੇ ਨੇ ਐਮਐਲਏ ਤੇ ਆਮ ਆਦਮੀ ਪਾਰਟੀ ਦੇ ਮਿਨਿਸਟਰ ਵਗੈਰਾ, ਇਹ ਸਾਰੀਆਂ ਦੂਜੀਆਂ ਪਾਰਟੀਆਂ ਤੋਂ ਚੱਕੇ ਹੋਏ ਬੰਦੇ ਨੇ। ਕਾਂਗਰਸ ਚੋਂ, ਅਕਾਲੀ ਦਲ ਤੋਂ ਜਿੰਨਾ ਰੱਦੀ ਮਾਲ ਸੀਗਾ, ਮਾਫ ਕਰਨਾ, ਉਹ ਸਾਰਾ ਇਹਨਾਂ ਦੇ ਕੋਲ। ਚਲੋ ਹਵਾ ਦੇ ਵਿੱਚ ਬਣ ਗਏ ਜੀ, ਸਰਕਾਰ ਬਣਾ ਲਈ। ਅੱਜ ਕਿੱਥੇ ਖੜਾ ਪੰਜਾਬ? ਇਹਨਾਂ ਦੇ ਵਾਅਦੇ ਕਿੱਥੇ ਨੇ ਸਾਰੇ? ਜਿਹੜਾ ਨਸ਼ੇ ਦੀ ਗੱਲ ਕਰਦਾ ਹੁੰਦਾ ਸੀਗਾ ਕਿ ਮੈਂ ਤਾਂ ਚੁਟਕੀਆਂ ਨਾਲ ਨਸ਼ਾ ਖਤਮ ਕਰ ਦੂੰਗਾ, ਇਦਾਂ ਕਰਕੇ 3 ਮਹੀਨਿਆਂ 'ਚ ਮੁਕਾ ਦਿਆਂਗੇ ਨਸ਼ਾ। ਕੀ ਅੱਜ ਪੰਜਾਬ 'ਚ ਨਸ਼ਾ ਮੁੱਕ ਗਿਆ? ਜ਼ਮੀਨੀ ਹਕੀਕਤ ਤੁਸੀਂ ਜਾਣਦੇ ਹੋ ਅੱਛੀ ਤਰ੍ਹਾਂ ਨਾਲ। ਹਰ ਗਲੀ ਕੂਚੇ ਵਿੱਚ ਜਿੱਦਾਂ ਦਾ ਨਸ਼ਾ, ਕੋਈ ਚਿੱਟਾ ਲੈ ਕੇ, ਕੋਈ ਕੈਮੀਕਲ ਨਸ਼ਾ, ਕੋਈ ਹੋਰ ਨਸ਼ਾ, ਹਰ ਕਿਸਮ ਦਾ ਨਸ਼ਾ। ਸਾਡੇ ਇੱਥੋਂ ਤੱਕ ਨੌਬਤ ਆ ਗਈ ਕਿ ਲੜਕੀਆਂ ਤੱਕ ਨਸ਼ਾ ਪਹੁੰਚਿਆ ਹੋਇਆ ਪੰਜਾਬ ਦੇ ਵਿੱਚ। ਨਸ਼ੇ ਦੇਖੋ, ਫੇਰ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜੀ ਖਤਮ ਨਹੀਂ ਕਰ ਸਕੇ, ਅਕਾਲੀ ਵੀ ਫੇਲ ਹੋ ਗਏ ਜੀ, ਕਾਂਗਰਸ ਵੀ ਫੇਲ ਹੋ ਗਈ ਜੀ, ਕੈਪਟਨ ਸਾਹਿਬ ਵੀ ਫੇਲ ਹੋ ਗਏ। ਆਹ ਬੇਅਦਬੀਆਂ ਦਾ ਤੁਸੀਂ ਅੰਦਾਜ਼ਾ ਲਾ ਲਓ, 2.5 ਸਾਲ ਤੋਂ ਵੱਧ ਸਮਾਂ ਲੰਘ ਗਿਆ। ਇਹਨਾਂ ਨੇ ਸਭ ਤੋਂ ਜ਼ਿਆਦਾ ਡੇਰਾ ਸੱਚਾ ਸੌਦਾ ਦੇ ਸਾਧ ਦੀ ਅਗਰ ਕਿਸੇ ਨੇ ਉਹਨੂੰ ਬਚਾਇਆ ਵਾ ਤੇ ਭਗਵੰਤ ਮਾਨ ਦੀ ਸਰਕਾਰ ਨੇ ਬਚਾਇਆ। 2 ਸਾਲ ਤੋਂ ਜ਼ਿਆਦਾ ਜਿਹੜੀ ਉਹਦੇ ਖਿਲਾਫ ਮੁਕੱਦਮੇ ਬਣੇ ਸੀ 295 ਦੇ, ਉਹਦੀ ਗ੍ਰਹਿ ਵਿਭਾਗ ਪੰਜਾਬ ਨੇ ਪ੍ਰਵਾਨਗੀ ਦੇਣੀ ਹੁੰਦੀ ਹੈ ਕਿ ਇਹਨੂੰ ਅਸੀਂ ਇਹਦੀ ਪ੍ਰੋਸੀਕਿਊਸ਼ਨ ਵਾਸਤੇ ਅਦਾਲਤ ਵਿੱਚ ਇਹਦੇ ਖਿਲਾਫ ਕੇਸ ਚਲਾਇਆ ਜਾਵੇ, ਉਹਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ। ਇਹਨਾਂ ਦੇ ਰਾਜ ਵਿੱਚ ਆ ਜਿਹੜੇ ਗੈਂਗਸਟਰ, ਜੋ ਰੰਧਾਵਾ ਸਾਹਿਬ ਨੇ ਉਦੋਂ ਗੱਲ ਕੀਤੀ, ਆ ਲਾਰੈਂਸ ਬਿਸ਼ਨੋਈ ਕੌਣ ਹੈ ਯਾਰ, ਦੱਸੋ? ਇਹਨਾਂ ਦਾ ਖਾਸੋ ਖਾਸ ਆਦਮੀ ਜੇਲ੍ਹ 'ਚ ਭਾਵੇਂ ਬੈਠਾ ਹੋਵੇ, ਬੀਜੇਪੀ ਦਾ ਤਾਂ ਸਾਂਝਾ ਬੰਦਾ ਵਾ। ਜਿਹੜਾ ਆਦਮੀ ਸਿੱਧੂ ਮੂਸੇਵਾਲੇ ਦਾ ਕਤਲ ਕਰਕੇ ਅੱਜ ਤੱਕ ਉਹਦਾ ਕੋਈ, ਉਹ ਨਹੀਂ ਕਹਿੰਦੇ ਹੁੰਦੇ ਕਿ ਕੋਈ ਬਾਲ ਨਹੀਂ ਬਾਂਕਾ ਕਰ ਸਕਿਆ, ਜੇਲ੍ਹਾਂ 'ਚ ਬੈਠੇ ਸਾਰਾ ਕ੍ਰਾਈਮ ਕਰਾ ਰਹੇ ਨੇ। ਆ ਤੁਹਾਡੇ ਭਗਵਾਨਪੁਰੀਏ ਦਾ ਨਾਮ ਲਿਆ ਇਹਨਾਂ ਨੇ। ਅੱਜ ਸਾਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਪਤਾ ਨਹੀਂ ਕਿੰਨੇ ਲੋਕਾਂ ਕੋਲੋਂ ਫਿਰੌਤੀਆਂ ਲੈ ਗਏ ਨੇ। ਇਸ ਤਰ੍ਹਾਂ ਨਾਲ ਜੋ ਇਹਨਾਂ ਨੇ ਵਾਅਦੇ ਕੀਤੇ ਪੰਜਾਬ ਦੇ ਨਾਲ, ਅੱਜ ਕਰਜ਼ੇ ਦੀ ਗੱਲ ਮੈਨੂੰ ਯਾਦ ਹੈ ਅੱਛੀ ਤਰ੍ਹਾਂ, ਚੋਣਾਂ ਤੋਂ ਪਹਿਲਾਂ ਜਦੋਂ ਕੇਜਰੀਵਾਲ ਆਇਆ, ਅਖੇ मैं तो बड़ी रिसर्च करके आता हूं, मैं जो काम वादा करता हूं वो पढ़ के आता हूं, लिख के आता हूं, समझ के आता हूं। ਤੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਤੁਸੀਂ ਕਹੀ ਜਾਂਦੇ ਅਸੀਂ ਆਹ ਮੁਫਤ ਦੇ ਦਿਆਂਗੇ, ਉਹ ਪੈਸੇ ਕਿੱਥੋਂ ਲੈ ਕੇ ਆਵਾਂਗੇ? ਕਹਿੰਦਾ कोई बात ही नहीं है जी, मैं पंजाब में भ्रष्टाचार खत्म करूंगा 34,000 ਕਰੋੜ ਰੁਪਇਆ मैं निकालूंगा ਬਜਟ से। ਦੋਸਤੋ, ਮੇਰੇ ਵੀਰੋ, ਬਜਟ ਹੁੰਦਾ ਜਿਹੜਾ ਆਪਣਾ ਕੁੱਲ ਟੋਟਲ ਖਰਚਾ ਪੰਜਾਬ ਦਾ। ਬਜਟ ਚੋਂ ਭ੍ਰਿਸ਼ਟਾਚਾਰ ਥੋੜ੍ਹਾ ਹੁੰਦਾ। ਬਜਟ 'ਚ ਤਨਖਾਹਾਂ ਦਿੱਤੀਆਂ ਜਾਂਦੀਆਂ, ਪੈਨਸ਼ਨਾਂ ਦਿੱਤੀਆਂ ਜਾਂਦੀਆਂ, ਔਰ ਕਰਜ਼ੇ ਦਾ ਵਿਆਜ ਦਿੱਤਾ ਜਾਂਦਾ ਅਤੇ ਹੋਰ ਅਦਾਇਗੀਆਂ ਹੁੰਦੀਆਂ। ਚਲੋ, ਝੂਠ ਬੋਲ ਕੇ ਨਿਕਲ ਗਿਆ, ਕਹਿੰਦਾ ਜੀ ਕਿ ਮੈਂ 34,000 ਕਰੋੜ ਰੁਪਇਆ ਬਜਟ ਚੋਂ ਕੱਢੂੰਗਾ ਤੇ 20,000 ਕਰੋੜ ਰੁਪਇਆ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਪੰਜਾਬ ਦੇ ਵਿੱਚ ਰੇਤਾ ਬਜਰੀ ਦੀ, ਉਸ ਵਪਾਰ ਨੂੰ ਬੰਦ ਕਰੂੰਗਾ। ਅੱਜ ਮੇਰੇ ਵੀਰੋ, ਤੁਸੀਂ ਬੈਠੇ ਹੋ, ਸਾਰੇ ਡੇਰਾ ਬਾਬਾ ਨਾਨਕ ਦੇ ਵੋਟਰ ਹੋ, ਦੱਸੋ ਪੰਜਾਬ ਦੇ ਵਿੱਚ ਦਰਿਆਵਾਂ ਦੀ ਲੁੱਟ ਬੰਦ ਹੋ ਗਈ ਹੈ? ਸਾਰੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਜਿਉਂ ਦੀ ਤਿਉਂ ਚੱਲ ਰਹੀ ਹੈ। ਔਰ 20,000 ਕਰੋੜ ਤਾਂ ਛੱਡੋ, ਇਹ 250 ਕਰੋੜ ਰੁਪਏ ਦੀ ਆਮਦਨੀ ਪੈਦਾ ਕਰ ਸਕੇ ਪੰਜਾਬ ਦੇ ਇਸ ਰੇਤਾ ਬਜਰੀ ਦੇ ਵਪਾਰ ਚੋਂ। ਕਹਿੰਦਾ ਮੈਂ 54,000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਕਰੂੰਗਾ ਹਰ ਸਾਲ, 54,000 ਕਰੋੜ। ਤੇ ਅੱਜ ਪੰਜਾਬ 2.5 ਸਾਲਾਂ ਬਾਅਦ ਕਿੱਥੇ ਖੜ੍ਹਾ ਵਾ? 1 ਲੱਖ ਕਰੋੜ ਦਾ ਕਰਜ਼ਾ ਹੋਰ ਚਾੜ੍ਹਿਆ ਇਹਨਾਂ ਨੇ ਸਾਡੇ ਉੱਤੇ, 1 ਲੱਖ ਕਰੋੜ ਰੁਪਏ ਦਾ। ਦੇਖੋ, ਮਗਰਲੀਆਂ ਸਰਕਾਰਾਂ ਨੇ ਗਲਤੀਆਂ ਕੀਤੀਆਂ ਹੋਣਗੀਆਂ, ਮੈਂ ਮੰਨਦਾ ਵਾਂ, ਲੇਕਿਨ ਪਿਛਲਾ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਵਿੱਚ ਚੜ੍ਹਿਆ, ਉਹਨੂੰ ਘੱਟੋ ਘੱਟ ਨਹੀਂ ਤਾਂ 35-40 ਸਾਲ ਲੱਗੇ 3 ਲੱਖ ਕਰੋੜ ਦੇ ਕਰਜ਼ੇ ਤੱਕ ਪਹੁੰਚਣ ਵਾਸਤੇ। ਰੰਧਾਵਾ ਸਾਹਿਬ ਬੈਠੇ ਨੇ, 1985 ਚ ਸਾਡਾ ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗਾ, ਸਾਡੇ ਪੰਜਾਬ ਦੇ ਉੱਤੇ ਕੋਈ ਕਰਜ਼ਾ ਨਹੀਂ ਸੀਗਾ। 85 ਤੋਂ ਬਾਅਦ ਜਿਹੜਾ ਇੱਕ ਦੌਰ ਆਇਆ ਖਾੜਕੂ ਲਹਿਰ ਵਾਲਾ, ਉਹ ਤੋਂ ਕਰਜ਼ਾ ਕਰਜ਼ਾ ਵਧਦੇ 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 3 ਲੱਖ ਕਰੋੜ ਤੱਕ 2022 ਤੱਕ ਕਰਜ਼ਾ ਛੱਡ ਕੇ ਗਈਆਂ ਮਗਰਲੀਆਂ ਸਾਰੀਆਂ ਸਰਕਾਰਾਂ। ਤੇ ਢਾਈਆਂ ਸਾਲਾਂ ਵਿੱਚ 1 ਲੱਖ ਕਰੋੜ ਰੁਪਇਆ ਹੋਰ ਕਰਜ਼ਾ ਚਾੜ੍ਹ ਦਿੱਤਾ। ਇਹ ਜਿਹੜੇ ਕਹਿੰਦੇ ਸੀ ਅਸੀਂ ਇੱਕ ਬਦਲਾਅ ਲੈ ਕੇ ਆਵਾਂਗੇ ਜੀ, ਇਨਕਲਾਬ ਲੈ ਕੇ ਆਵਾਂਗੇ ਜੀ, ਇਹ ਕਿੱਥੋਂ ਦਾ ਬਦਲਾਅ ਦੱਸੋ ਮੈਨੂੰ? ਔਰ ਇਸ ਕਰਜ਼ੇ ਦਾ ਖਮਿਆਜ਼ਾ ਆਪਾਂ ਹੀ ਭੁਗਤਣਾ ਵਾ। ਸਾਡੇ ਸਕੂਲ ਡਿੱਗਣੇ ਨੇ, ਸਾਡੀਆਂ ਗਲੀਆਂ ਨਾਲੀਆਂ, ਸਾਡੇ ਹਸਪਤਾਲ, ਸਾਡਾ ਜਿਹੜਾ ਇਨਫਰਾਸਟ੍ਰਕਚਰ ਹੈ, ਇਹੀ ਕਮਜ਼ੋਰ ਹੋਣਾ ਵਾ। ਆ ਤੁਸੀਂ ਸਾਰੇ ਬੈਠੇ ਪਿੰਡਾਂ ਦੇ ਸਰਪੰਚ ਬੈਠੇ ਹੋਣਗੇ, ਸਾਬਕ ਬੈਠੇ ਨੇ, ਪਿਛਲੇ 2.5 ਸਾਲਾਂ ਵਿੱਚ ਇੱਕ ਨਵੇਂ ਪੈਸੇ ਦੀ ਗ੍ਰਾਂਟ ਨਹੀਂ ਆਈ ਪੰਜਾਬ ਦੇ ਪਿੰਡਾਂ ਦੇ ਵਿੱਚ, ਇੱਕ ਨਵਾਂ ਪੈਸਾ। ਬਸ ਚੁਟਕਲੇ ਸੁਣਾਈ ਜਾਂਦੇ ਨੇ, ਗੀਤ ਗਾਈ ਜਾਂਦੇ ਨੇ, ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨਾਲ ਲੜੀ ਜਾਂਦੇ ਨੇ। ਔਰ ਉੱਥੇ ਮੈਨੂੰ ਲੱਗਦਾ ਵਿਧਾਨ ਸਭਾ 'ਚ ਵੀ ਬੈਠੇ ਨੇ ਰੰਧਾਵਾ ਸਾਹਿਬ, ਬਹੁਤੀ ਵਾਰੀ ਤਾਂ ਉਹ ਦਾਰੂ ਦਾ ਡੱਕਿਆ ਹੁੰਦਾ, ਪਿੱਛੋਂ ਪੈਗ ਪੁੱਗ ਠੋਕ ਕੇ ਮੋਟੇ, ਤੇ ਆਉਂਦਾ ਹੀ ਕਦੀ ਇਹਨਾਂ ਦੇ ਗਲ ਪੈ ਜੇ, ਕਦੀ ਰੰਧਾਵਾ ਬਾਜਵੇ ਦੇ ਗਲ ਪੈ ਜੇ, ਕਦੀ ਖਹਿਰੇ ਦੇ ਗਲ ਪੈ ਜੇ। ਇਹ ਕੋਈ ਮੁੱਖ ਮੰਤਰੀ ਵਾਲੀ ਗੱਲ ਥੋੜ੍ਹਾ ਹੈ। ਔਰ ਮੈਨੂੰ ਬੜਾ ਅਫਸੋਸ ਹੋਇਆ ਜਦੋਂ ਇੱਥੇ ਆਏ ਨੇ ਮਿਸਟਰ ਕੇਜਰੀਵਾਲ ਸਾਹਿਬ। ਦੇਖੋ, ਪੰਜਾਬ 'ਚ, ਪੰਜਾਬ ਦਾ ਇਤਿਹਾਸ ਝਾਤ ਮਾਰ ਕੇ ਦੇਖੋ, ਆਹ ਤੁਹਾਡੀ ਮਾਝੇ ਦੀ ਧਰਤੀ, ਸਾਰਾ ਖੂਨ ਡੁੱਲ੍ਹਿਆ ਹੋਇਆ ਇੱਥੇ ਸਾਰੇ ਪੰਜਾਬ 'ਚ। ਛੋਟਾ ਘੱਲੂਘਾਰਾ, ਵੱਡੇ ਘੱਲੂਘਾਰਾ, ਹਜ਼ਾਰਾਂ ਦੀ ਤਾਦਾਦ ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਔਰਤਾਂ ਸ਼ਹੀਦ ਹੋਈਆਂ ਨੇ। ਚਲੋ, ਸਾਡੇ ਗੁਰੂ ਸਾਹਿਬਾਨ ਦੀ ਕੁਰਬਾਨੀ ਤਾਂ ਤੁਸੀਂ ਬਹੁਤ, ਉਹ ਤਾਂ ਲਾਸਾਨੀ ਕੁਰਬਾਨੀ ਹੈ ਨਾ ਸਾਹਿਬਜ਼ਾਦਿਆਂ ਦੀ, ਨੌਵੇਂ ਪਾਤਸ਼ਾਹੀ ਦੀ, ਦਸਮ ਪਿਤਾ ਦੀ। ਪਰ ਉਹਨਾਂ ਤੋਂ ਇਲਾਵਾ ਵੀ ਬੜੇ ਬਹਾਦਰ ਲੋਕ ਪੈਦਾ ਕੀਤੇ ਮਾਝੇ ਦੀ ਧਰਤੀ ਤੇ। ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ। ਗਰਜਾ ਸਿੰਘ, ਬੋਤਾ ਸਿੰਘ, ਜਿਨ੍ਹਾਂ ਨੇ ਮੁਗਲਾਂ ਦੀ ਤਾਨਾਸ਼ਾਹੀ ਦੀ ਸਰਕਾਰ ਨੂੰ, ਉਹਨਾਂ ਦੋਵਾਂ ਨੇ ਫੈਸਲਾ ਕੀਤਾ ਕਿ ਅਸੀਂ ਡੱਕਾਂਗੇ ਮੁਗਲਾਂ ਦੇ ਇਸ, ਉਹਨੂੰ ਚੁਣੌਤੀ ਦਿਆਂਗੇ। ਉਹ ਯਾਰ, ਕਿੱਥੇ ਗਰਜਾ ਸਿੰਘ, ਬੋਤਾ ਸਿੰਘ, ਕਿੱਥੇ ਸੁੱਖਾ ਸਿੰਘ, ਮਹਿਤਾਬ ਸਿੰਘ, ਕਿੱਥੇ ਦਸਮ ਪਿਤਾ ਦੀ ਧਰਤੀ, ਕਿੱਥੇ ਆਪਾਂ ਰਹਿਣ ਵਾਲੇ ਲੋਕ। ਉਹ ਸਾਨੂੰ 45 ਕਿਲੋ ਦਾ ਇੱਕ ਲਾਲਾ ਆਣ ਕੇ ਪੰਜਾਬ ਚੋਂ ਉਡਾ ਰਿਹਾ ਹੈ। ਉਹ ਕਹਿੰਦਾ ਮੈਂ ਬੇਈਮਾਨ ਰੰਧਾਵੇ ਦੇ ਖਿਲਾਫ ਐਕਸ਼ਨ ਲਊਂਗਾ। ਕਿ ਲੈ ਜੇ ਬੰਦੇ ਦਾ ਪੁੱਤ ਹੈਗਾ ਤਾਂ।
45 ਕਿਲੋ ਦਾ ਕੇਜਰੀਵਾਲ ਆ ਮਸੀਂ ਤੇ 45, 40, 45 ਕਿਲੋ ਦਾ ਭਗਵੰਤ ਮਾਨ ਆ। ਸਿਰਫ ਪੰਜਾਬ ਪੁਲਿਸ ਦੇ ਸਿਰ ਦੇ ਉੱਤੇ ਤੁਸੀਂ ਛਾਲਾਂ ਮਾਰਦੇ ਹੋ ਯਾਰ। ਤੁਸੀਂ ਇਹਨਾਂ ਨੂੰ ਬੇਈਮਾਨ ਕਹਿੰਦੇ ਹੋ ਤੇ ਆਪਣੇ ਆਪ ਨੂੰ ਕਹਿ ਕੇ ਕਿ ਇਮਾਨਦਾਰ ਆ। ਜਿਹੜਾ ਇੱਥੇ ਟਾਈਲਾਂ ਵੇਚਦਾ, ਫੈਕਟਰੀਆਂ ਲੱਗੀਆਂ, ਸਾਰਾ ਕੰਮ ਪੰਚਾਇਤਾਂ ਨਾਲ ਰਲ ਮਿਲ ਕੇ ਪੈਸੇ ਚਾਰ ਕਮਾ ਰਿਹਾ ਹੈਗਾ, ਉਸ ਨੂੰ ਤੁਸੀਂ ਇਮਾਨਦਾਰ ਕਹਿੰਦੇ ਹੋ। ਔਰ ਇਹਨਾਂ ਨੂੰ ਬੇਈਮਾਨ, ਜਿਨ੍ਹਾਂ ਦੇ ਪਿਤਾ ਜੀ ਸਰਦਾਰ ਸੰਤੋਖ ਸਿੰਘ ਰੰਧਾਵਾ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਹੇ ਨੇ, ਪੁਰਾਣਾ ਪਿਛੋਕੜ ਆ, ਕੁਰਬਾਨੀਆਂ ਵਾਲਾ ਪਰਿਵਾਰ ਆ, ਇਹਨਾਂ ਨੂੰ ਬੇਈਮਾਨ ਕਹੀ ਜਾਂਦਾ ਯਾਰ। ਬਾਹਰੋਂ ਆਦਮੀ ਆ ਕੇ ਪੰਜਾਬ ਵਰਗੀ ਧਰਤੀ ਤੇ ਸਿੱਖਾਂ ਤੇ ਜੱਟਾਂ ਦੇ ਪਰਿਵਾਰਾਂ ਨੂੰ ਧਮਕਾਉਂਦਾ, ਡਰਾਉਂਦਾ ਯਾਰ ਇਹ। ਆ ਮੈਂ ਤੁਹਾਡੇ ਸਾਹਮਣੇ ਖੜਾ, ਮੇਰੇ ਖਿਲਾਫ NDPS ਦਾ, ਡਰੱਗਸ ਦਾ ਮਸਲਾ ਪਰਚਾ ਦਰਜ ਕਰਕੇ ਮੈਨੂੰ 4 ਮਹੀਨੇ ਅੰਦਰ, ਪੰਜ ਕੇਸ ਰਜਿਸਟਰ ਕੀਤੇ ਮੇਰੇ ਖਿਲਾਫ, ਪੰਜ। ਜਦੋਂ ਪਹਿਲੇ ਤਿੰਨਾਂ 'ਚ ਨਹੀਂ ਫੜ ਸਕਿਆ, ਫਿਰ ਚੌਥਾ ਕੇਸ, ਫਿਰ ਪੰਜਵਾਂ ਕੇਸ। ਮੈਨੂੰ ਨਾਭੇ ਦੀ ਜੇਲ੍ਹ ਵਿੱਚ ਰੱਖਿਆ। ਜਦੋਂ ਮੇਰੀ ਜ਼ਮਾਨਤ ਹੋ ਰਹੀ ਸੀ, ਆ ਇਸੇ ਜਨਵਰੀ 2024 ਦੀ, ਤੜਕੇ ਸੁਭਾਨਪੁਰ ਥਾਣਾ ਖੁਲ੍ਹਾ ਕੇ 2-2:30 ਵਜੇ ਇੱਕ ਪੰਜਵਾਂ ਕੇਸ ਦਰਜ ਕੀਤਾ ਵੀ ਕਿਸੇ ਤਰੀਕੇ ਨਾਲ ਹੋਰ ਅੰਦਰ ਰੱਖਿਆ ਜਾ ਸਕੇ, ਸਿਰਫ ਡਰਾਉਣ ਦੇ ਨਜ਼ਰੀਏ ਨਾਲ। ਪਰ ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਆ। ਨਾ ਅਸੀਂ ਪੰਜਾਬੀ ਦਾ ਝੁਕਣ ਵਾਲੇ ਆ, ਸਾਡੇ ਪੁਰਖੇ ਜਿਹਦਾ ਮੈਂ ਜ਼ਿਕਰ ਕੀਤਾ, ਅਸੀਂ ਘਬਰਾਉਣ ਵਾਲੇ ਨਹੀਂ। ਅਸੀਂ ਤਾਂ ਲਿਆ ਝੱਲ। ਹੋਰ ਵੀ ਤੁਸੀਂ ਕਾਂਗਰਸ ਦੇ ਬੰਦੇ ਫੜ ਕੇ ਅੰਦਰ ਦਿੱਤੇ ਨੇ ਜੇਲ੍ਹਾਂ ਦੇ ਵਿੱਚ। ਤੁਸੀਂ ਬਹੁਤ ਸਾਰੇ ਕਾਰਕੁਨ ਜਿਹੜੇ ਸਮਾਜ ਦਾ ਕੰਮ ਕਰਦੇ ਨੇ, ਮਾਲਵਿੰਦਰ ਸਿੰਘ ਮਾਲੀ ਵਰਗੇ ਵੀ ਅੰਦਰ ਫੜ ਕੇ ਦਿੱਤੇ, ਉਹਨਾਂ ਨੇ ਵੀ ਲਿਆ ਝੱਲ। ਲੇਕਿਨ ਮੈਂ ਕਹਿੰਦਾ ਕਿ ਜਿੱਦਣ ਸਾਡੀ ਸਰਕਾਰ ਬਣ ਗਈ, ਕੇਜਰੀਵਾਲ ਤੇਰੇ, ਭਗਵੰਤ ਮਾਨ ਤੇਰੇ ਤੋਂ ਨਹੀਂ ਉਹ ਝੱਲ ਹੋਣਾ। ਜਦੋਂ ਅਸੀਂ ਤੇਰੇ ਤੇ ਹਮਲਾ ਕੀਤਾ ਨਾ ਤੇ ਜਦੋਂ ਤੇਰੇ ਤੇ ਵਾਰ ਕੀਤਾ, ਆ ਜੋ ਤੁਸੀਂ ਲੁੱਟਿਆ ਪੰਜਾਬ ਨੂੰ ਔਰ ਜੋ ਕੁੱਟਿਆ ਪੰਜਾਬ ਨੂੰ ਔਰ ਜੋ ਉਜਾੜਿਆ ਪੰਜਾਬ ਨੂੰ, ਇਹ ਤੁਹਾਡੇ ਤੋਂ ਨਹੀਂ ਉਹ ਝੱਲ ਹੋਣਾ। ਇਸ ਕਰਕੇ ਆਪਣੀ ਔਕਾਤ ਵਿੱਚ ਰਹੋ ਔਰ ਤੁਸੀਂ ਰਾਜ ਕਰੋ। ਜੋ ਲੋਕਾਂ ਨਾਲ ਵਾਅਦੇ ਕੀਤੇ ਨੇ, ਉਹ ਪੰਜਾਬ ਦੇ ਵਿੱਚ ਲੋਕਾਂ ਨੂੰ ਆਪਣੇ ਵਾਅਦਿਆਂ ਦੀ ਪੂਰਤੀ ਕਰਕੇ ਦਿਓ। ਤੁਸੀਂ ਸਰਾਸਰ ਝੂਠ ਬੋਲ ਕੇ ਆਹ ਪੰਜਾਬ ਦੇ ਵਿੱਚ ਹੁਣ ਕੋਈ ਤੁਹਾਡਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਭਗਵੰਤ ਮਾਨ ਦਾ ਰਾਜ ਨਹੀਂਗਾ ਹੁਣ ਚੱਲ ਰਿਹਾ, ਖਤਮ ਹੋ ਗਿਆ ਉਹਦਾ ਰਾਜ। ਦੱਸੋ ਮੈਨੂੰ, ਜੇ ਭਗਵੰਤ ਦਾ ਰਾਜ ਹੁੰਦਾ ਤੇ ਜਿੱਦਾਂ ਪਹਿਲਾਂ ਉਹਦੀ ਪਰਿਵਾਰ ਦੀਆਂ ਔਰਤਾਂ ਪਿੰਡਾਂ 'ਚ ਫਿਰਦੀਆਂ ਸੀ, ਜਾਂਦੇ ਸੀ, ਫੀਤੇ ਕਰਦੇ, ਕਿੱਥੇ ਨੇ? ਬੰਦ ਕਰ ਦਿੱਤਾ ਉਹਨਾਂ ਨੇ ਕਿਹਾ ਅੰਦਰ ਵੜ ਕੇ ਰੱਖੋ ਇਹਨਾਂ ਨੂੰ, ਇਹਨਾਂ ਨੂੰ ਬਾਹਰ। ਇਹਦੇ OSD ਬਦਲ ਦਿੱਤੇ ਨੇ। ਇਹਦਾ ਮੁੱਖ ਸਕੱਤਰ ਪੰਜਾਬ ਦਾ ਚੀਫ ਮਿਨਿਸਟਰ ਪੰਜਾਬ ਤੋਂ ਬਗੈਰ ਪੁੱਛੇ ਬਦਲ ਦਿੱਤਾ ਵਾ। ਆਹ ਚਾਰ ਮਿਨਿਸਟਰ ਬਣਾਏ ਨੇ ਹੁਣ ਪਿੱਛੇ। ਉਹ ਪਹਿਲਾਂ ਦਿੱਲੀਓਂ ਉਹਨਾਂ ਨੂੰ ਮੁਬਾਰਕਬਾਦ ਆਉਂਦੀ ਆ ਤੇ ਫਿਰ ਭਗਵੰਤ ਮਾਨ ਨੂੰ ਪਤਾ ਲੱਗਦਾ ਕਿ ਚਾਰ ਮੰਤਰੀ ਮੇਰੀ ਕੈਬਨਿਟ ਤੇ ਬਣਾਤੇ ਆ। ਇੱਕ ਦਿਨ ਸਾਰੇ MLA Kejriwal ਨੇ ਸੱਦੇ ਹੋਏ ਸੀਗੇ, ਇੱਕ ਦਿਨ ਸਾਰੇ ਮਿਨਿਸਟਰ ਉੱਥੇ ਸੱਦੇ ਹੋਏ ਸੀਗੇ। ਔਰ ਹੁਣ ਪਿੱਛੇ ਜਿਹੇ ਆ ਜਿੰਨਾ ਇੰਪੋਰਟੈਂਟ ਫੰਕਸ਼ਨ ਹੁੰਦੇ ਆ, ਆਹ ਸਰਪੰਚਾਂ ਨੂੰ ਸਹੁੰ ਚੁਕਾਈ ਆ, ਵੈਸੇ ਤਾਂ 25 ਕਰੋੜ ਰੁਪਏ ਬਰਬਾਦ ਕੀਤਾ ਇਹਨਾਂ ਨੇ, ਖੂਹ ਖਾਤੇ ਸੁੱਟਿਆ। ਉਹ ਕੇਜਰੀਵਾਲ ਬੈਠਾ ਉੱਥੇ, ਉਹ ਸਰਪੰਚਾਂ ਨੂੰ ਸਹੁੰ ਚੁਕਾ ਰਿਹਾ। ਇਹ ਕੌਣ ਹੁੰਦਾ ਜੀ? ਇਹ ਤਾਂ ਹੁਣ ਸਧਾਰਨ MLA ਆ, ਮੁੱਖ ਮੰਤਰੀ ਵੀ ਹੈ ਨਹੀਂਗਾ। ਕੱਲ੍ਹ ਪਰਸੋਂ ਪੁਲਿਸ ਵਾਲਿਆਂ ਨੂੰ ਦੇਣੇ ਸੀ, ਆਪਣੇ ਉਹਨਾਂ ਦੀਆਂ ਪੱਤਰ ਦੇਣੇ ਸੀਗੇ, ਨਿਯੁਕਤੀ ਪੱਤਰ, ਉਹ ਕੇਜਰੀਵਾਲ ਸਾਹਿਬ ਤੋਂ ਦਵਾਏ ਜਾ ਰਹੇ ਨੇ। ਭਗਵੰਤ ਮਾਨ ਸਿਰਫ ਹੁਣ ਨਾਮ ਦਾ ਮੁੱਖ ਮੰਤਰੀ ਹੈ। ਵਾਗਡੋਰ ਸਾਰੀ ਦਿੱਲੀ ਚਲਾ ਰਹੀ ਆ। ਜਿੰਨੇ ਵੱਡੀਆਂ ਅਪਾਇੰਟਮੈਂਟਸ ਨੇ, ਆ ਪਿੱਛੇ ਆਰਥਿਕ ਐਡਵਾਈਜ਼ਰ ਲਾਏ ਨੇ ਪੰਜਾਬ ਸਰਕਾਰ ਦੇ, ਉਹ ਸਾਰੇ ਦੋ ਗੈਰ ਪੰਜਾਬੀ ਲਿਆ ਕੇ ਲਾਤੇ। ਸਾਡਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਉਣੀ ਸੀ, ਉਹ ਗੈਰ ਪੰਜਾਬ ਤੋਂ ਦਿੱਲੀਓਂ ਭੇਜ ਦਿੱਤੇ। ਰੇਰਾ ਇੱਕ ਅਥਾਰਟੀ ਆ ਪ੍ਰਾਪਰਟੀ ਵਾਲਿਆਂ ਦੀ, ਉਹ ਸਾਰੇ ਗੈਰ ਪੰਜਾਬੀ। ਸੋ ਮੇਰਾ ਕਹਿਣ ਤੋਂ ਮੇਰੇ ਵੀਰੋ, ਭਰਾਓ, ਬਜ਼ੁਰਗੋ, ਕਿ ਇਹਨਾਂ ਤੋਂ ਬਚਣਾ ਵਾ। ਮੈਂ ਇਹਨਾਂ ਨਾਲ ਅੱਛੀ ਤਰ੍ਹਾਂ ਨੇੜਿਓਂ ਹੋ ਕੇ ਦੇਖਿਆ, ਬਿਲਕੁਲ ਡਿਕਟੇਟਰ ਟਾਈਪ ਆਦਮੀ ਆ। ਅੱਜ ਇੱਕ ਇਹਨਾਂ ਦਾ ਦਿੱਲੀ ਮਿਨਿਸਟਰ ਹੁਣੇ ਹੀ ਅਸਤੀਫਾ ਦੇ ਗਿਆ, ਕਹਿੰਦਾ ਮੈਂ ਨਹੀਂ ਇਹਨਾਂ ਨਾਲ ਕੰਮ ਕਰ ਸਕਦਾ, ਕੈਲਾਸ਼ ਗਹਿਲੋਤ। ਆ ਹੁਣੇ ਜਿਹੜੀ ਨਵੀਂ ਸਰਕਾਰ ਬਣਾਈ ਸੀ ਅਤੀਸ਼ੀ, ਉਸ ਲੜਕੀ ਦੀ।